ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਉਮਰ ਭਰ ਦੀ ਮੁਹੱਬਤ। ਪਿੰਡ ਮਾਝੇ ਦਾ ਇੱਕ ਸਧਾਰਨ ਪਰ ਇਮਾਨਦਾਰ ਨੌਜਵਾਨ ਸੀ, ਜਿਸ ਦਾ ਕਿ ਨਾਮ ਗੁਰਪ੍ਰੀਤ ਸਿੰਘ। ਉਹ ਪਿੰਡ ਦੇ ਹਾਈ ਸਕੂਲ 'ਚ ਅਧਿਆਪਕ ਸੀ। ਪੜ੍ਹਾਉਣਾ ਉਸਦਾ ਸ਼ੌਂਕ ਵੀ ਸੀ ਤੇ ਰੋਜੀ ਰੋਟੀ ਦਾ ਸਾਧਨ ਵੀ। ਪਿੰਡ ਦੇ ਲੋਕ ਉਸ ਨੂੰ ਬੜੇ ਇੱਜ਼ਤ ਇੱਜ਼ਤ ਅਤੇ ਮਾਣ ਨਾਲ ਮਾਸਟਰ ਜੀ ਕਹਿੰਦੇ ਸਨ। ਇੱਕ ਦਿਨ ਪਿੰਡ ਦੇ ਸਕੂਲ ਵਿੱਚ ਇੱਕ ਨਵੀਂ ਅਧਿਆਪਕ ਆਈ, ਜਿਸ ਦਾ ਕਿ ਨਾਮ ਹਰਲੀਨ। ਹਰਲੀਨ ਦਾ ਪਿਛੋਕੜ ਸ਼ਹਿਰ ਦਾ ਸੀ। ਉਹ ਬਹੁਤ ਸੋਹਣੀ ਤੇ ਸਮਝਦਾਰ ਕੁੜੀ ਸੀ। ਉਹ ਮਿੱਠੀ ਗੱਲਬਾਤ ਅਤੇ ਨੀਵੇਂ ਸੁਭਾਅ ਵਾਲੇ ਨੀਵੇਂ ਸੁਭਾਅ ਕਰਕੇ ਪਿੰਡ ਵਾਲਿਆਂ ਨਾਲ ਮਿਲ ਘੁਲ ਗਈ ਅਤੇ ਪਿੰਡ ਵਾਲਿਆਂ ਦਾ ਦਿਲ ਜਿੱਤ ਲਿਆ। ਪਰ ਜੋ ਗੁਰਪ੍ਰੀਤ ਨੇ ਮਹਿਸੂਸ ਕੀਤਾ, ਉਹ ਕੁਝ ਵੱਖਰਾ ਹੀ ਸੀ। ਉਹ ਸੀ ਮੁਹੱਬਤ। ਪਹਿਲਾਂ ਤਾਂ ਗੁਰਪ੍ਰੀਤ ਆਪਣੇ ਦਿਲ ਦੀ ਗੱਲ ਲੁਕੋ ਰੱਖੀ। ਹਰਲੀਨ ਨਾਲ ਹਰ ਦਿਨ ਮੀਟਿੰਗਾਂ ਅਤੇ ਅਧਿਆਪਕਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ, ਪਰ ਉਹ ਕਦੇ ਵੀ ਆਪਣਾ ਦਿਲ ਨਾ ਖੋਲ੍ਹ ਸਕਿਆ। ਦਿਲ ਵਿੱਚ ਇੱਕ ਡਰ ਸੀ ਕਿ ਕਿਤੇ ਇਹ ਰਿਸ਼ਤਾ ਉਸ ਦੀਆਂ ਉਮੀਦਾਂ ਤੋਂ ਵੱਖਰਾ ਨਾ ਨਿਕਲ ਜਾਵੇ। ਇੱਕ ਦਿਨ ਦੋਵਾਂ ਨੂੰ ਸਕੂਲ ਦੇ ਕਿਸੇ ਜ਼ਰੂਰੀ ਕੰਮ ਲਈ ਲੁਧਿਆਣੇ ਜਾਣਾ ਪਿਆ। ਰਸਤੇ ਵਿੱਚ ਬੱਸ ਦੀ ਸੀਟ 'ਤੇ ਬੈਠੇ ਦੋਵਾਂ ਨੇ ਬਹੁਤ ਗੱਲਾਂ ਕੀਤੀਆਂ। ਹਰਲੀਨ ਨੇ ਆਪਣੀ ਜ਼ਿੰਦਗੀ ਦੀਆਂ ਕੁਝ ਦਰਦ ਭਰੀਆਂ ਯਾਦਾਂ ਗੁਰਪ੍ਰੀਤ ਨਾਲ ਸਾਂਝੀਆਂ ਕੀਤੀਆਂ। ਹਰਲੀਨ ਨੇ ਦੱਸਿਆ ਕਿ ਉਸ ਨੂੰ ਛੋਟੀ ਉਮਰੇ ਉਸਦੇ ਮਾਂ-ਬਾਪ ਛੱਡ ਕੇ ਜਾ ਚੁੱਕੇ ਹਨ ਅਤੇ ਉਸ ਦੀ ਪਰਵਰਿਸ਼ ਮਾਮਾ ਜੀ ਨੇ ਕੀਤੀ ਹੈ। ਇਹ ਗੱਲਾਂ ਗੁਰਪ੍ਰੀਤ ਦੇ ਦਿਲ ਨੂੰ ਛੂਹ ਗਈਆਂ। ਉਸ ਨੂੰ ਅਹਿਸਾਸ ਹੋਇਆ ਕਿ ਹਰਲੀਨ ਸਿਰਫ਼ ਸੋਹਣੀ ਨਹੀਂ, ਬਲਕਿ ਅੰਦਰੋਂ ਵੀ ਬਹੁਤ ਮਜ਼ਬੂਤ ਅਤੇ ਮਹਿਸੂਸ ਕਰਨ ਵਾਲੀ ਹੈ। ਲੁਧਿਆਣੇ ਦੀ ਉਸ ਯਾਤਰਾ ਨੇ ਦੋਵਾਂ ਦੇ ਦਿਲਾਂ ਵਿੱਚ ਇੱਕ ਦੂਜੇ ਲਈ ਇੱਕ ਨਵੀਂ ਜਗ੍ਹਾ ਬਣਾ ਦਿੱਤੀ। ਜਿਵੇਂ-ਜਿਵੇਂ ਦਿਨ ਅਤੇ ਹਫ਼ਤੇ ਬੀਤਦੇ ਗਏ, ਉਹ ਇੱਕ ਦੂਜੇ ਨੂੰ ਹੋਰ ਤਰ੍ਹਾਂ ਹੋਰ ਚੰਗੀ ਤਰ੍ਹਾਂ ਜਾਣਨ ਲੱਗੇ। ਉਹ ਇੱਕ ਦੂਜੇ ਦੀ ਮਦਦ ਕਰਦੇ, ਛੁੱਟੀਆਂ 'ਤੇ ਕਿਤਾਬਾਂ ਦੀ ਚਰਚਾ ਕਰਦੇ ਅਤੇ ਕਦੇ ਬੱਚਿਆਂ ਦੇ ਵਿਸ਼ੇਸ਼ ਪ੍ਰੋਗਰਾਮ ਦੀ ਤਿਆਰੀ ਕਰਦੇ। ਇੱਕ ਠੰਡੀ ਸ਼ਾਮ ਸੀ, ਜਦੋਂ ਗੁਰਪ੍ਰੀਤ ਨੇ ਹੌਸਲਾ ਕਰਕੇ ਹਰਲੀਨ ਨੂੰ ਬੋਲ ਦਿੱਤਾ, "ਮੈਂ ਤੇਰਾ ਸਾਥ ਜ਼ਿੰਦਗੀ ਭਰ ਲਈ ਚਾਹੁੰਦਾ ਹਾਂ। ਪਰ ਜੇਕਰ ਤੂੰ ਵੀ ਨਾ ਕਹੇਂ, ਤਾਂ ਵੀ ਤੇਰੀ ਇੱਜ਼ਤ ਮੇਰੇ ਦਿਲ 'ਚ ਸਦਾ ਰਹੇਗੀ।" ਹਰਲੀਨ ਕੁਝ ਸਮਾਂ ਚੁੱਪ ਰਹੀ। ਉਸਦੀ ਉਸਦੀਆਂ ਅੱਖਾਂ 'ਚ ਹੌਲੀ-ਹੌਲੀ ਹੰਝੂ ਆ ਗਏ। ਫਿਰ ਉਸਨੇ ਕਿਹਾ, "ਗੁਰਪ੍ਰੀਤ, ਮੈਂ ਵੀ ਤੈਨੂੰ ਪਸੰਦ ਕਰਦੀ ਹਾਂ, ਪਰ ਮੇਰੀ ਜ਼ਿੰਦਗੀ ਸੌਖੀ ਨਹੀਂ। ਮੈਂ ਨਹੀਂ ਚਾਹੁੰਦੀ ਕਿ ਮੇਰੇ ਪਿਛਲੇ ਗੁਜ਼ਰੇ ਦੁੱਖ ਤੇਰੇ ਵਾਸਤੇ ਰੁਕਾਵਟ ਬਣਨ।" ਗੁਰਪ੍ਰੀਤ ਨੇ ਹੌਲੀ ਜਿਹੀ ਆਵਾਜ਼ 'ਚ ਕਿਹਾ, "ਮੁਹੱਬਤ ਦਿਲਾਂ ਨਾਲ ਹੁੰਦੀ ਹੈ, ਮਰਜ਼ੀ ਨਾਲ ਨਹੀਂ।"
ਜੇਕਰ ਤੂੰ ਮੇਰੇ ਨਾਲ ਆਉਣ ਲਈ ਤਿਆਰ ਹੋਵੇਂ, ਤਾਂ ਮੈਂ ਤੇਰੇ ਹਰ ਦੁੱਖ, ਹਰ ਯਾਦ ਨੂੰ ਆਪਣਾ ਬਣਾਵਾਂਗਾ। ਇਸ ਗੱਲ ਨੇ ਹਰਲੀਨ ਦੇ ਦਿਲ ਨੂੰ ਹਿਲਾ ਕੇ ਰੱਖ ਦਿੱਤਾ। ਉਹ ਅਗਲੇ ਹਫ਼ਤੇ ਆਪਣਾ ਮਨ ਬਣਾ ਕੇ ਗੁਰਪ੍ਰੀਤ ਦੇ ਮਾਪਿਆਂ ਕੋਲ ਪਿੰਡ ਗਈ। ਪਿੰਡ ਦੇ ਰਸਮ ਰਸਮ ਰਿਵਾਜ ਦੇ ਮੁਤਾਬਕ ਗੁਰਪ੍ਰੀਤ ਦੇ ਮਾਪਿਆਂ ਨੇ ਉਸ ਨੂੰ ਵੀ ਆਪਣੀ ਧੀ ਵਾਂਗ ਸਵੀਕਾਰ ਕਰ ਲਿਆ। ਫੇਰ ਆਈ ਵਿਆਹ ਦੀ ਰਾਤ। ਪਿੰਡ ਭਰ ਵਿੱਚ ਖੁਸ਼ੀ ਦਾ ਮਾਹੌਲ ਸੀ। ਸਿਆਣੇ ਬਜ਼ੁਰਗ ਕਹਿੰਦੇ, ਮਾਸਟਰ ਜੀ ਨੂੰ ਉਹ ਮਿਲੀ ਜੋ ਕਿਸੇ ਕਿਤਾਬ ਦੀ ਕਹਾਣੀ ਵਿੱਚ ਹੋਣੀ ਚਾਹੀਦੀ ਸੀ। ਵਿਆਹ ਤੋਂ ਬਾਅਦ ਦੋਵਾਂ ਨੇ ਪਿੰਡ ਵਿੱਚ ਰਹਿਣ ਦਾ ਫੈਸਲਾ ਕੀਤਾ। ਹਰਲੀਨ ਨੇ ਸਕੂਲ 'ਚ ਆਪਣਾ ਕੰਮ ਜਾਰੀ ਰੱਖਿਆ। ਬੱਚਿਆਂ ਨੂੰ ਸਿਰਫ਼ ਪੜ੍ਹਾਉਂਦੀ ਨਹੀਂ ਸੀ, ਉਹਨਾਂ ਨਾਲ ਮਨ ਲਾ ਕੇ ਵੀ ਕੰਮ ਕਰਦੀ। ਗੁਰਪ੍ਰੀਤ ਅਤੇ ਹਰਲੀਨ ਦੋਵੇਂ ਪਿੰਡ ਲਈ ਇੱਕ ਮਿਸਾਲ ਬਣ ਗਏ ਸਨ। ਸਾਲ ਬੀਤਦੇ ਗਏ, ਦੋਵਾਂ ਦੇ ਬੱਚੇ ਹੋਏ। ਇੱਕ ਮੁੰਡਾ ਜਿਸ ਦਾ ਕਿ ਨਾਮ ਅਮਨ ਅਤੇ ਇੱਕ ਕੁੜੀ ਜਿਸ ਦਾ ਕਿ ਨਾਮ ਸਿਮਰਨ। ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਇਮਾਨਦਾਰੀ, ਪਿਆਰ ਅਤੇ ਦਇਆ ਦੀ ਸਿੱਖ ਦਿੱਤੀ। ਇੱਕ ਦਿਨ ਜਦੋਂ ਗੁਰਪ੍ਰੀਤ ਸੱਠ ਸਾਲ ਦਾ ਹੋ ਗਿਆ, ਉਸ ਸਕੂਲ ਨੇ ਉਸ ਨੂੰ ਸਨਮਾਨਿਤ ਕੀਤਾ। ਉਸ ਮੌਕੇ ਹਰਲੀਨ ਨੇ ਕਿਹਾ, ਇਹ ਮਰਦ ਨਾ ਮੇਰਾ ਜੀਵਨ ਸਾਥੀ ਹੈ, ਬਲਕਿ ਮੇਰਾ ਆਤਮ ਵਿਸ਼ਵਾਸ ਵੀ ਹੈ। ਸਭ ਲੋਕ ਹੱਸੇ, ਉਹ ਹੱਸੀ। ਸਭ ਲੋਕ ਹੱਸੇ, ਪਰ ਕੁਝ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕਹਾਣੀ ਸਾਡੀ ਇਹ ਦੱਸਦੀ ਹੈ, ਸੱਚੀ ਮੁਹੱਬਤ ਰੰਗ, ਜਾਤ, ਪਿਛੋਕੜ ਜਾਂ ਹਾਲਾਤ ਨਹੀਂ ਵੇਖਦੀ। ਉਹ ਸਿਰਫ਼ ਦਿਲ ਦੇ ਸੱਚੇ ਰਿਸ਼ਤੇ ਨੂੰ ਸਮਝਦੀ ਹੈ। ਸਾਨੂੰ ਸਿੱਖਿਆ ਇਸ ਕਹਾਣੀ 'ਚ ਇਹੀ ਮਿਲਦੀ ਹੈ, ਸਾਫ਼ ਦਿਲ ਅਤੇ ਪਿਆਰ ਲਈ ਬਣੀ ਮੁਹੱਬਤ ਹਮੇਸ਼ਾ ਕਾਇਮ ਰਹਿੰਦੀ ਹੈ। ਜੇ ਇਰਾਦੇ ਪੱਕੇ ਹੋਣ, ਦਿਲ ਸਾਫ਼ ਹੋਵੇ, ਤਾਂ ਕੋਈ ਵੀ ਰੁਕਾਵਟ ਰਾਹ ਨਹੀਂ ਰੋਕ ਸਕਦੀ। ਧੰਨਵਾਦ ਜੀ। ਜੋ ਵੀ ਸਾਡੇ ਚੈਨਲ 'ਤੇ ਨਵੇਂ ਆਏ ਨੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਚੰਗਾ ਜੀ, ਰੱਬ ਰਾਖਾ।